ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। आज मैं अपने भाईचारे में बैठे हम ਇਕੱਠੇ ਹੋ ਕੇ ਸਾਰੇ। ਇਹ ਮੈਂ ਹਮਾਰੇ ਭਾਈ ਸੰਗਰੂਰੇ ਤੋਂ ਪ੍ਰਧਾਨ ਸਾਹਿਬ ਸਾਡੇ ਹਰਬੰਸ ਜੀ ਤੇ ਸ਼ਾਮ ਜੀ ਬਡਰੁੱਖਾਂ ਤੋਂ ਸਾਡੇ ਉਹਨਾਂ ਦੇ ਭਰਾ ਮੇਵਾ ਸਿੰਘ ਬੜਬੜ ਜੀ ਤੇ ਸਾਡੇ ਦਿਲਬਾਗ ਵਾਲੀਆ ਸਾਹਿਬ, ਪਰਮਜੀਤ ਪੰਮੀ ਜੀ, ਸੋਮਨਾਥ ਜੀ ਸਾਡੇ ਪੰਜੂਕਾ।
ਮੇਵਾ ਸਿੰਘ।
ਤੇ ਲਓ ਅੱਜ ਮੈਂ ਕਮਲ ਜੀ ਨੂੰ ਅਮਰੀਕਾ ਮਿਲਣਾ ਸੀ, ਉੱਥੇ ਸਾਡੀ ਮੀਟਿੰਗ ਨਹੀਂ ਹੋਈ ਤੇ ਅੱਜ ਮੈਂ ਇੱਥੇ ਹੀ ਹਾਂ। ਤੇ ਲਓ ਕਮਲ ਜੀ, ਇੱਕੋ ਤੁਹਾਡੇ ਸ਼ੇਰ ਸੁਣਾਉਣ ਲੱਗੋ ਮੈਂ ਪਿਆ। ਬੇਬੋਲਦੇ ਦੀ ਤੈਨੂੰ ਸਾਰ ਨਹੀਂ, ਤੇ ਜਿਹੜਾ ਨਿੱਤ ਤੇਰੇ ਵਿੱਚ ਬੋਲਦਾ ਏ, ਭੁੱਲਾ ਬਾਹਰ ਫਿਰੇ ਟੋਲੇ ਓਸ ਨੂੰ, ਉਹ ਵਾਂਗ ਮੁਰਗੀਆਂ ਰੂੜੀਆਂ ਫੋਲਦਾ ਏ।
ਕਿਆ ਬਾਤ ਹੈ।
ਭਲਾ ਬੁੱਝ ਖਾਂ ਕੌਣ ਹੈ ਵਿੱਚ ਤੇਰੇ, ਸ਼ਾਇਦ ਉਹੀ ਹੋਵੀਂ ਜਿਹਨੂੰ ਟੋਲਦਾ ਏ।
ਕਿਆ ਬਾਤ ਹੈ।
ਬੁੱਲ੍ਹੇ ਸ਼ਾਹ ਜੁਦਾ ਨਹੀਂ ਰੱਬ ਤੇਥੋਂ, ਆਪੇ ਆਵਾਜ਼ ਮਾਰੇ ਆਪੇ
ਬੋਲਦਾ ਏ।
ਸੁਣੋ, ਸੁਣੋ।
ਕਿਆ ਬਾਤ ਆ।
ਅੱਗੇ।
ਮੱਕੇ ਗਿਆ ਤੇ ਇੱਟਾਂ ਮਿਲੀਆਂ, ਗੰਗਾ ਗਿਆ ਤੇ ਪਾਣੀ। ਐਸੀ ਕਰਨੀ ਕਰ ਚੱਲ ਬੰਦਿਆ ਓਏ, ਤੇਰੀ ਮੁੱਕ ਜਾਏ ਆਉਣੀ ਜਾਣੀ। ਇੰਨੀ ਕੁ ਹਾਜ਼ਰੀ ਸਾਡੀ ਕਬੂਲ ਕਰੋ।
ਕਿਆ ਬਾਤ ਹੈ।
Thank you, ਸ਼ੁਕਰੀਆ।
ਅੱਜ ਸਾਡੇ ਕਮਲ ਭਾਈ ਅਮਰੀਕਾ ਵਾਲੇ, ਇਹਨਾਂ ਦੇ ਘਰ ਬੈਠੇ ਆ ਤੇ ਸਾਡੇ ਲੱਖਾ ਜੀ ਔਰ ਸਾਡੇ ਹੋਰ ਵੀ ਆਏ ਹੋਏ ਪਤਵੰਤੇ ਸੱਜਣ,
ਪਤਵੰਤੇ ਸੱਜਣ।
ਪੰਮੀ ਜੀ।
ਸਾਡੇ ਪੰਮੀ ਜੀ ਔਰ ਸਾਡੇ ਭਾਜੀ ਹਰਬੰਸ ਜੀ।
ਹਰਬੰਸ ਜੀ।
ਇਹ ਜਿਹੜੀ ਨਾ ਸੰਗਰੂਰ ਦੀ ਨਗਰ ਪਾਲਿਕਾ ਸੀ, ਉਹਦੇ ਪ੍ਰਧਾਨ।
ਸੰਗਰੂਰ ਦੀ ਨਗਰ ਪਾਲਿਕਾ ਦੇ ਪ੍ਰਧਾਨ ਜੀ।
ਤੇ ਅੱਜ ਸਾਡੇ ਪ੍ਰਧਾਨ ਆ ਜੀ।
ਇਹਨਾਂ ਦਾ ਮੇਵਾ ਸਿੰਘ
ਇਹ ਮੇਵਾ ਸਿੰਘ ਜੀ ਬੜਬੜ ਤੋਂ, ਇਹ ਵੀ ਅੱਜ ਸਾਡੇ ਕਮਲ ਭਾਜੀ ਦੇ ਆਏ ਹੋਏ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਵਾਲੀਆ ਸਾਹਿਬ ਸੁਣਾਓਗੇ, ਵਾਲੀਆ ਸਾਹਿਬ ਜਰਾ ਵਧੀਆ ਜਿਹੇ ਢੰਗ ਦੇ ਨਾਲ। ਬਹੁਤ ਮਸ਼ਹੂਰ ਮੇਰੇ ਵੀਰ ਦਿਲਬਾਗ ਵਾਲੀਆ ਜੀ, ਮੈਂ ਨਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ। ਲੋ ਸਾਰੀ ਸੰਗਤ ਦੇ ਦਰਸ਼ਨ ਕਰੋ ਸੋਮਨਾਥ ਜੀ।
ਓਕੇ।
ਹਾਂਜੀ, ਬੋਲ ਕੇ ਰਹੋ।
ਮੈਂ ਕਦੀ ਏਦਾਂ
ਕੁਛ ਨਹੀਂ, ਕੁਛ ਨਹੀਂ, ਕੋਈ ਗਾ ਦਿਓ।
ਕੁਛ ਨਹੀਂ ਹੁੰਦਾ। ਹੁਣ ਤੁਸੀਂ ਆ ਗਏ ਨਾ ਸਾਡੇ ਕੋਲ, ਆ ਲਓ।
ਸ਼ਾਬਾ ਪੀਲਾ ਉੱਡਿਆ।
ਕੁਛ ਵੀ ਹੋ ਜਾਏ, ਜੋ ਤੁਸੀਂ ਤੁਹਾਡੀ ਰੂਹਦਾਰੀ ਕਰਦੇ, ਘਰ ਵਾਲੀ ਨੂੰ ਸੁਣਾਈ ਹੋਊਗੀ ਗੱਲ ਕੋਈ।
ਆ ਗਿਆ, ਆ ਗਿਆ, 5 ਮਿੰਟ ਚ ਆ ਗਿਆ, 5 ਮਿੰਟ ਚ ਆ ਗਿਆ।
ਜਲਦੀ, ਜਲਦੀ ਕਰ।
ਆ ਗਿਆ, ਆ ਗਿਆ।
ਉਦੋਂ ਕਾਲਾਂ ਆ ਰਹੀਆਂ, ਬੰਦੇ ਕਹਿੰਦੇ ਆ ਜਾਓ।
ਸੁਣਾਓ ਯਾਰ।
ਹੋ ਗਈ, ਹੋ ਗਈ ਗੱਲ, ਹਾਂਜੀ।
ਮੇਰੇ ਹੁਣ ਸਮਝ ਨਹੀਂ ਆਉਂਦਾ ਹੈ ਵੀ ਮੈਂ
ਕੁਛ ਸ਼ੇਰ ਇੱਕ ਦਾ ਕੋਈ ਧਾਰਮਿਕ ਸੁਣਾ ਦਿਓ।
ਕੁਛ ਵੀ ਬੋਲ ਲਓ, ਤਾਂ ਕੀ ਹੈ?
ਸੁਣਾਉਣ ਲੱਗੇ ਆ।
ਹੋ ਪਾਣੀ ਵਿੱਚ ਜੋਕਾਂ ਨੇ, ਪਾਣੀ ਵਿੱਚ ਜੋਕਾਂ ਨੇ, ਹੋ ਜਿਨ੍ਹਾਂ ਪਿੱਛੇ ਤੂੰ ਫਿਰਦਾ, ਸਾਡੀ ਜੁੱਤੀ ਦੀਆਂ ਨੋਕਾਂ ਨੇ। ਹੋ ਜਿਨ੍ਹਾਂ ਪਿੱਛੇ ਤੂੰ ਫਿਰਦਾ, ਸਾਡੀ ਜੁੱਤੀ ਦੀਆਂ ਨੋਕਾਂ ਨੇ। ਛੱਪੜੀ ਵਿੱਚ ਅੰਬ ਤਰਦਾ, ਛੱਪੜੀ ਵਿੱਚ ਅੰਬ ਤਰਦਾ, ਹੋ ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ, ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ।
ਵਾਹ ਜੀ ਵਾਹ।
परिवार में मिलते हैं, क्योंकि हमारे ऑलरेडी प्रोग्राम ਕਦੇ ਅਮਰੀਕਾ, ਕੈਨੇਡਾ, ਆਲ ਓਵਰ ਬਾਹਰ ਹੀ ਹੋਏ।
ਬਹੁਤ ਜੀ, ਬਹੁਤ, ਬਹੁਤ।
ਤੇ ਅੱਜ ਇਹ ਮੇਰੇ ਭਾਜੀ ਪਰ ਮਾਣ ਵੀ ਇਹ ਸਨਮਾਨ ਬੈਠੇ ਹਮਾਰੇ ਬਜ਼ੁਰਗ। ਤੇ ਬਜ਼ੁਰਗ ਹੀ ਇਹਨਾਂ ਗੱਲੇ ਮਾਰ ਵਡਿਆਈ ਹੈ। ਜਿਹੜਾ ਮਾਂ ਬਾਪ ਕਾਇਮ ਹੀ ਤੇ ਸਾਰੋਂ ਦਾ ਹੀ ਕਾਇਮ ਆ।
ਨੰਬਰ 1।
ਤੇ ਲਓ ਜੀ, ਫਿਰ ਮੈਂ ਤਾਂ
ਵੀਡੀਓ ਬਣ ਰਹੀ, ਵੀਡੀਓ।
ਵੀਡੀਓ ਬਣਾ।
ਹਾਂ ਯਾਰ, ਵੀਡੀਓ ਬਣਾ। ਹਾਂ, ਦੱਬ ਦੇ।
ਤੁਹਾਡਾ ਮੈਂ
ਵੀਡੀਓ ਵਾਲਾ ਪੋਰਸ਼ਨ ਨਾ ਦੱਬ ਕੇ ਉੱਪਰ ਚੜਾ ਦੇ।
ਹਾਂਜੀ, ਓਕੇ। ਇਹ ਬਜ਼ੁਰਗ ਹੀ ਸੁਣ ਲੈ।
ਹਾਂਜੀ।
ਬੋਲਦੀਆਂ ਨੇ।
ਮਾਲੀ ਦਾ ਕੰਮ ਪਾਣੀ ਦੇਣਾ, ਮਾਲੀ ਦਾ ਕੰਮ ਪਾਣੀ ਦੇਣਾ, ਤੇ ਭਰ ਭਰ ਮਸ਼ਕਾਂ ਪਾਵੇ। ਹਾਏ, ਓ ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਓ ਲਾਵੇ ਜਾਂ ਨਾ ਲਾਵੇ। ਪੜ੍ਹਨ ਸਕੂਲੇ ਇਕੱਠੀਆਂ ਲੱਗੀਆਂ। ਇੱਕੋ ਹੀ ਗੁਰੂ, ਫਰਕ ਕੀ ਹੈ? ਪੜ੍ਹਨ ਸਕੂਲੇ ਇਕੱਠੀਆਂ ਲੱਗੀਆਂ, ਰਹੀ ਟੱਕਰ ਅਸਾਂ ਦੀ ਫਸਮੀ। ਉਹ ਉਹਨਾਂ ਮਾਸਟਰ ਨੂੰ ਮੁਰਸ਼ਦ ਮੰਨਿਆ ਤੇ ਲੋਕੋ ਮੈਂ ਮੰਨਿਆ ਨਿਰਾ ਰਸਮੀ। ਓ ਕਰ ਗਈਆਂ ਐਮਏ ਬੀਏ ਹੈ, ਇਹ ਕਰ ਗਈਆਂ ਐਮਏ ਬੀਏ ਤੇ ਮੈਥੋਂ ਪਾਸ ਨਾ ਹੋਈ
10ਵੀਂ।
ਵਾਹ ਜੀ ਵਾਹ, ਵਾਹ ਲੱਖਿਆ।
ਜਿਸ ਤੂੰਬੇ ਨਾਲ ਗੁੜ੍ਹਤੀ ਦੇਵੇਂ, ਜਿਸ ਤੂੰਬੇ ਨਾਲ ਗੁੜ੍ਹਤੀ ਦੇਵੇਂ, ਤੇ ਓਸੇ ਦੇ ਨਾਲ ਪਾਣੀ। ਓ ਜਿਹੜੇ ਆਏ ਮੇਲ ਮੁਹੰਮਦ, ਓ ਜਿਹੜੇ ਆਏ ਮੇਲ ਮੁਹੰਮਦ, ਤੇ ਉਹ ਆਏ ਮਕਾਣੀ।
دیکھو اگے ہور سنو۔
عید آئی، میرا ਯਾਰ ਨਹੀਂ ਆਇਆ। ਓ ਰੱਬਾ ਖੈਰ ਹੋਵੇ ਉਹਦੇ ਦਮ ਦੀ, ਹਾਰ ਸ਼ਿੰਗਾਰ ਚੰਗੇ ਨਹੀਂ ਓ ਲੱਗਦੇ। ਤੁਸੀਂ ਗੁਰੂ ਵਾਲੇ ਹੋ। ਹਾਰ ਸ਼ਿੰਗਾਰ ਚੰਗੇ ਨਹੀਂ ਓ ਲੱਗਦੇ ਜੰਮਦੀ, ਓ ਯਾਰਾਂ ਵਾਲੀਆਂ ਈਦ ਮਨਾ, ਓ ਯਾਰਾਂ ਵਾਲੀਆਂ ਈਦ ਮਨਾਵਣ, ਓ ਯਾਰਾਂ ਵਾਲੀਆਂ ਈਦ ਮਨਾਵਣ, ਤੇ ਮੈਂ ਰਾਤ ਗੁਜ਼ਾਰਾਂ ਗਮ ਦੀ। ਓ ਯਾਰ ਮਿਲੇ ਤੇ ਮੈਂ ਈਦ ਮਨਾਵਾਂ, ਓ ਬਿਨਾਂ ਯਾਰ ਦੇ ਈਦ ਨਾ ਕੰਮ ਦੀ।
One, two, three, four. ਗਾਣਾ, ਗਾਣਾ, ਗਾਣਾ।
ਪਰਮਜੀਤ ਜੀ, ਤੁਹਾਡੇ ਵਾਸਤੇ।
ਹਾਂਜੀ।
ਕਦੇ ਕਰ ਅੰਦਾਜ਼ਾ ਸੱਜਣਾ ਤੂੰ, ਓ ਪਿਓ ਕਿੰਨੀਆਂ ਮੁਸ਼ਕਲਾਂ ਸਹਿ ਜਾਂਦਾ। ਇਹ ਆਪ ਤੇ ਭੁੱਖਾ ਰਹਿ ਲੈਂਦਾ, ਓ ਰੋਟੀ ਬੱਚਿਆਂ ਦੇ ਲਈ ਲੈ ਆਉਂਦਾ। ਓ ਦਿਨ ਰਾਤ ਕਰੇ ਮਜ਼ਦੂਰੀਆਂ ਏ, ਹੋ ਕੇ ਪਰਦੇਸੀ ਰਹਿ ਜਾਂਦਾ। ਓ ਕਦੇ ਕਰ ਅੰਦਾਜ਼ਾ ਸੱਜਣਾ ਤੂੰ, ਓ ਪਿਓ ਕਿੰਨੀਆਂ ਮੁਸ਼ਕਲਾਂ
ਸਹਿ ਲੈਂਦਾ।
ਆਏ ਬਾਪੇ ਦੀ ਖੁਸ਼ੀ ਵਾਸਤੇ ਇੱਕ ਪੈਗ ਤੇ ਲਗਾ ਲਾ ਯਾਰ।